ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਤੋਂ ਰਿਪੋਰਟਰ ਪ੍ਰੀਤ ਪੱਟੀ ਜੀ ਦੀ ਖਾਸ ਰਿਪੋਰਟ। ਸ਼ਰਾਬ ਦੇ ਗੈਰ ਕਾਨੂੰਨੀ ਵਿਕਰੀ ਕਰਨ ਅਤੇ ਸਪਲਾਇਰਾਂ ਵਿਰੁੱਧ ਸ਼ਿਕੰਜਾ ਕੱਸਦੇ ਹੋਏ ਆਬਕਾਰੀ ਵਿਭਾਗ ਨੇ ਖਰੜ ਪੁਲਿਸ ਨਾਲ ਸਾਂਝੇ ਆਪਰੇਸ਼ਨ ਵਿੱਚ ਮਿੱਕੀ ਕਿਚਨ ਦੇ ਮਾਲਕ ਅਤੇ ਉਸਦੇ ਸਾਥੀ ਕ੍ਰਿਸ਼ਨ ਨੂੰ ਪੀਜੀਆਈ ਰਿਹਾਇਸ਼ਾਂ ਨੂੰ ਸ਼ਰਾਬ ਦੀ ਗੈਰ ਕਾਨੂੰਨੀ ਵਿਕਰੀ ਅਤੇ ਸਪਲਾਈ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਸਹਾਇਕ ਕਮਿਸ਼ਨਰ ਅਸ਼ੋਕ ਜੀ ਨੇ ਦੱਸਿਆ ਕਿ 22/5/2025 ਅਤੇ 23/5/2025 ਦੀ ਦਰਮਿਆਨੀ ਰਾਤ ਨੂੰ ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਖਰੜ ਦੇ ਆਬਕਾਰੀ ਇੰਸਪੈਕਟਰ ਵਿਕਾਸ ਕੁਮਾਰ ਭਟੇਜਾ ਦੀ ਅਗਵਾਈ ਵਾਲੀ ਇੱਕ ਟੀਮ ਨੇ ਖਰੜ ਪੁਲਿਸ ਦੇ ਨਾਲ ਮਿਲ ਕੇ ਮਿੱਕੀ ਕਿਚਨ, ਲਾਂਡਰਾ ਰੋਡ, ਖਰੜ ਵਿਖੇ ਛਾਪਾ ਮਾਰਿਆ। ਛਾਪੇਮਾਰੀ ਦੌਰਾਨ ਕੇਵਲ ਚੰਡੀਗੜ੍ਹ ਵਿੱਚ ਵਿਕਰੀ ਲਈ ਲੇਬਲ ਵਾਲੇ ਵੱਖ-ਵੱਖ ਬ੍ਰਾਂਡਾਂ ਦੀਆਂ 67 ਬੋਤਲਾਂ, ਅੰਗਰੇਜ਼ੀ ਸ਼ਰਾਬ ਦੀ 112 ਬੋਤਲਾਂ, 40 ਕੈਨ ਅਤੇ 35 ਨਿੱਪ ਬੀਅਰ ਬਰਾਮਦ ਕੀਤੀਆਂ ਗਈਆਂ। ਮੁੱਢਲੀ ਜਾਂਚ ਦੌਰਾਨ ਇਹ ਖੁਲਾਸਾ ਹੋਇਆ ਕਿ ਚਿਕਨ ਦੀ ਦੁਕਾਨ ਦਾ ਮਾਲਕ ਰਾਕੇਸ਼ ਕੁਮਾਰ ਉਰਫ ਮਿੱਕੀ ਨੇੜਲੇ ਰਿਹਾਇਸ਼ੀ ਖੇਤਰਾਂ ਦੇ ਗਾਹਕਾਂ ਤੇ ਪੀਜੀ ਰਿਹਾਇਸ਼ਾਂ ਵਿੱਚ ਰਹਿਣ ਵਾਲੇ ਵਿਦਿਆਰਥੀਆਂ ਨੂੰ ਸ਼ਰਾਬ ਵੇਚਦਾ ਅਤੇ ਸਪਲਾਈ ਕਰਦਾ ਪਾਇਆ ਗਿਆ।
ਅੱਜ ਰੇਡ ਕੀਤੀ ਜਾ ਰਹੀ ਹੈ, ਇਹਦੇ ਬਾਰੇ ਦੱਸੋ ਕੀ ਰੇਡ ਹੈ ਤੇ ਕੀ ਕੀ ਬਰਾਮਦ ਹੋਇਆ?
ਅੱਜ ਦੇ ਰੇਡ ਦਾ ਮੇਨ ਕਾਰਨ ਪਿੱਛੇ ਵੀ ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਮਜੀਠਾ ਵਿਖੇ ਹੂਚ ਹੋਈ ਹੈ ਔਰ ਅੱਜ ਹੀ ਲੁਧਿਆਣਾ ਵਿਖੇ ਵੀ ਕੋਈ ਮਿਸ ਹੈਪਨਿੰਗ ਹੋਈ ਹੈ। ਉਹਨਾਂ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੇ ਵੀ ਮੁੱਖ ਰੱਖਦੇ ਹੋਏ ਤੇ ਅੱਜ ਇੱਥੋਂ ਮਿੱਕੀ ਕਿਚਨ ਲਾਂਡਰਾ ਰੋਡ ਵਿਖੇ ਕੁਝ ਵੱਖ-ਵੱਖ ਬ੍ਰਾਂਡਸ ਚੰਡੀਗੜ੍ਹ, ਬਾਇਓ ਬ੍ਰਾਂਡਸ ਜਿਹਨੂੰ ਚੰਡੀਗੜ੍ਹ ਦੇ ਫॉर ਸੇਲ ਇਨ ਚੰਡੀਗੜ੍ਹ, ਉਹ ਕਾਫੀ ਮਾਲ ਮਿਲਿਆ।
ਤੇ ਸਰ, ਲਗਾਤਾਰ ਦੇਖਣ ਜਾ ਰਿਹਾ ਕਿ ਮਤਲਬ ਇਹ ਕਿੰਨੇ ਕੁ ਨਾਕਾਬੰਦੀ ਕਿੰਨੇ ਕੁ ਲਾਏ ਗਏ ਸੀ, ਕਿੰਨੀ ਕੁ ਜਗ੍ਹਾ ਤੇ ਰੇਡ ਕੰਡਕਟ ਕੀਤੀ? ਇਕੱਲਾ ਇਸੇ ਜਗ੍ਹਾ ਨੂੰ ਟਾਰਗੇਟ ਸਪੈਸੀਫਿਕਲੀ ਕੀਤਾ ਗਿਆ ਕਿ ਹੋਰ ਵੀ ਕਈ ਜਗ੍ਹਾ ਤੇ?
ਨਹੀਂ ਨਹੀਂ, ਅੱਜ ਅਸੀਂ ਦੋ ਥਾਂ ਤੇ ਹੋਰ ਵੀ ਰੇਡ ਕੀਤੀ ਹੈ, ਇਹ ਤੀਸਰੀ ਜਗ੍ਹਾ ਹੈ। ਅੱਜ ਸਾਰੀ ਰਾਤ ਹੀ ਸਾਡੇ ਐਕਸਾਈਜ਼ ਐਂਡ ਜਿਹੜੇ ਇੰਸਪੈਕਟਰਸ ਹੈ ਮੋਹਾਲੀ ਦੇ, ਐਕਸਾਈਜ਼ ਆਫੀਸਰ ਸ਼੍ਰੀ ਦੀਵਾਨ ਚੰਦ ਸ਼ਰਮਾ ਜੀ, ਸ਼੍ਰੀ ਅਸ਼ੋਕ ਚਲੋਤਰਾ ਜੀ, ਅਸਿਸਟੈਂਟ ਕਮਿਸ਼ਨਰ ਐਕਸਾਈਜ਼, ਸਾਰੇ ਹੀ ਅੱਜ ਰਾਊਂਡ ਤੇ ਨੇ ਜੀ।
ਸਰ, ਤਕਰੀਬਨ ਕਿੰਨੀ ਕੁ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ ਇਹਦੇ?
ਦੇਖੋ, ਕਾਫੀ ਦੇਖਣ ਚ ਕਰੀਬ I think 60-70 bottles ਤਾਂ ਜਿਹੜੀਆਂ ਬਾਇਓ ਬ੍ਰਾਂਡਸ ਦੀਆਂ, ਉਹ ਮੋਟੀਆਂ ਮੋਟੀਆਂ ਅਜੇ ਬਾਕੀ ਗਿਣਨ ਤੋਂ ਬਾਅਦ ਹੀ ਪਤਾ ਲੱਗੇਗਾ। ਤਕਰੀਬਨ ਉਹਨੇ 120 ਦੇ ਕਰੀਬ ਬੀਅਰ ਬੋਟਲਸ ਨੇ, 112 ਔਰ 120 ਦੇ ਵਿੱਚ ਨੇ, ਉਹ ਕਾਊਂਟ ਕਰਨੀਆਂ ਨੇ ਅਜੇ।
ਰੈਗੂਲਰ ਸਰ, ਇਹ ਦੇਖਣ ਜਾ ਰਿਹਾ ਕਿ ਜਿਹੜੀ ਦੁਕਾਨ ਹੈ ਬਹੁਤ ਚਰਚਾ ਚ ਹੈ ਹਰ ਵਾਰੀ ਰਾਤੀ ਲੇਟ
ਹਾਂ, ਇਹ ਯੈਸ, ਬਿਲਕੁਲ ਠੀਕ ਕਹਿ ਰਹੇ ਹੋ ਜੀ। ਇਹਦੀ ਪਹਿਲਾਂ ਵੀ ਅਸੀਂ ਇਹਦੇ ਤੇ ਆਲਰੇਡੀ ਕਾਰਵਾਈ ਕਰਦੇ ਪਹਿਲਾਂ ਵੀ FIR ਕਰਵਾਈ ਹੈ, ਮੈਂ ਹੀ ਕਰਵਾਈ ਸੀ। ਕਾਫੀ ਮਾਲ ਇਹਦੇ ਜਨਰੇਟਰ ਜਿਹੜਾ ਕਿ ਬਾਹਰ ਪਿਆ ਜਨਰੇਟਰ, ਉਹਦੇ ਵਿੱਚ ਰੱਖ ਕੇ ਰਾਤ ਨੂੰ ਸਪਲਾਈ ਕਰਦਾ 12 ਵਜੇ ਤੋਂ ਬਾਅਦ।
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਦੇ ਖਿਲਾਫ ਅਮਲ 'ਚ ਲਿਆਂਦੀ ਜਾ ਰਹੀ ਹੈ?
ਦੀ ਕਾਰਵਾਈ ਅੱਜ ਸਾਡੀ ਬੜੀ ਵਧੀਆ ਟੀਮ, ਸਾਡੇ ਦਲਜੀਤ ਸਿੰਘ ਜੀ ਆਈਓ ਨੇ ਖਰੜ ਸਿਟੀ ਤੋਂ, ਅੱਜ ਅਸੀਂ ਇਹਨਾਂ ਦੇ ਕੱਟ ਸਾਡੀ ਜਿਹੜੀ ਦੋਨਾਂ ਦੀ ਸਾਂਝਾ ਨਾਕਾ ਲਾਇਆ ਹੋਇਆ ਸੀ। ਅਸੀਂ ਮੁਖਬਰ ਖਾਸ ਨੇ ਇਨਫੋਰਮੇਸ਼ਨ ਦਿੱਤੀ ਸੀ। ਤੇ।